ਇਹਦੇ ਵਿੱਚ ਚਾਰ ਪ੍ਰਕਾਰ ਦੇ ਦਾਨੀ ਮਹਾਰਾਜ ਜੀ ਦੱਸਦੇ ਆ ਵੀ ਚਾਰ ਪ੍ਰਕਾਰ ਦੇ ਦਾਨੀ ਹੁੰਦੇ ਆ। ਫਿਰ ਆਰੰਭ ਤੋਂ ਪੜੋ ਇਹੀ।
ਸਤਿਆ ਮਨ ਸੰਤੋਖ ਉਪਜੈ।
ਪਹਿਲੇ ਦਰਜੇ ਦੇ ਦਾਨੀ ਹੈ ਸਾਧ ਸੰਗਤ ਜੀ, ਉਹ ਸਤ ਪ੍ਰਤੱਗੀ ਹੁੰਦੇ ਆ, ਸੱਚ ਬੋਲਦੇ ਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਆਪਣੀ ਦਸਾਂ ਨੌਹਾਂ ਦੀ ਕਿਰਤ ਵਿੱਚੋਂ ਦਾਨ ਕਰਦੇ ਆ ਨਾ, ਤੇ ਉਹਨਾਂ ਦੇ ਮਨ ਦੇ ਅੰਦਰ ਸੰਤੋਖ ਪੈਦਾ ਹੋ ਜਾਂਦਾ ਹੈ। ਉਹਨਾਂ ਨੂੰ ਕੋਈ ਕਿਸੇ ਤੋਂ ਲੈਣ ਦੀ ਇੱਛਾ ਨਹੀਂ ਜਾਗਦੀ, ਕੋਈ ਆਪਣਾ ਜਸ ਕਰਾਉਣ ਦੀ ਇੱਛਾ ਨਹੀਂ ਜਾਗਦੀ, ਕੋਈ ਮੰਗਦੇ ਵੀ ਨਹੀਂ। ਕਹਿੰਦੇ ਮਹਾਰਾਜ ਇਹ ਤਾਂ ਤੁਸਾਂ ਹੀ ਦਿੱਤਾ ਸੀਗਾ। ਕਿਰਤ ਕਰਕੇ ਆਪਣੇ ਖੂਨ ਪਸੀਨੇ ਦੀ ਕਮਾਈ ਵਿੱਚੋਂ ਜਿਹੜੇ ਸੇਵਾ ਕਰਦੇ ਐ ਉਹਨਾਂ ਨੂੰ ਸੰਤੋਖ ਉਪਜਦਾ। ਇਹ ਨਹੀਂ ਕਿ ਲੱਖ ਦੀ ਮਾਰ ਕੇ ਠੱਗੀ ਤੇ ਕਹੇ ਕਿ ਦਸ ਹਜ਼ਾਰ ਦਾ ਲੰਗਰ ਕਰਾ ਦਾਂਗੇ, ਬਾਕੀ ਨੱਬੇ ਹਜ਼ਾਰ ਸੁੱਚਾ ਹੋ ਜੂ, ਉਹ ਕਿਵੇਂ ਹੋਊਗਾ? ਉਹ ਦਾਨ ਨਹੀਂ ਸਫਲਾ ਹੋਣਾ। ਮਹਾਰਾਜ ਜੀ ਕਹਿੰਦੇ ਭਾਈ ਪਰਮੇਸ਼ਰ ਨੂੰ ਨਹੀਂ ਠੱਗਿਆ ਜਾ ਸਕਦਾ। ਜਿਹੜੇ ਪਹਿਲੇ ਦਰਜੇ ਦੇ ਦਾਨੀ ਆ, ਮਹਾਰਾਜ ਜੀ ਕਹਿੰਦੇ ਭਾਈ ਸਤੀਆਂ ਮਨ ਸੰਤੋਖ ਉਪਜੈ। ਜਿਹੜੇ ਸਤੀ ਹਨ, ਸਤ ਪ੍ਰਤੱਗੀ ਹਨ, ਸਤਿਗੁਰੂ ਗਰੀਬ ਨਵਾਜ ਜੀ ਕਹਿੰਦੇ ਭਾਈ ਉਹ ਦਾਨੀ ਸਫਲੇ ਹੈ, ਜਾਣ ਕਰਕੇ ਕਿਸੇ ਪ੍ਰਕਾਰ ਦੀ ਇੱਛਾ ਨਹੀਂ ਰੱਖਦੇ ਹਨ, ਸਗੋਂ ਇਹੀ ਸ਼ੁਕਰਾਨਾ ਕਰਦੇ, ਕਹਿੰਦੇ ਮਹਾਰਾਜ ਆਪ ਦੇ ਦਿੱਤੇ ਪਦਾਰਥ ਅਸੀਂ ਕੀ ਦਾਨ ਕਰ ਸਕਦੇ, ਤੁਸੀਂ ਸਗੋਂ ਮਹਾਰਾਜ ਸਾਨੂੰ ਸੋਝੀ ਦਿੱਤੀ ਹੈ, ਗਿਆਨ ਦਿੱਤਾ ਹੈ, ਤੇ ਮਹਾਰਾਜ ਸਾਡੇ ਹੱਥੋਂ ਇਹ ਪਦਾਰਥ ਆਪ ਦਵਾ ਰਹੇ ਹੋ, ਪਦਾਰਥਾਂ ਦੇ ਮਾਲਕ ਤਾਂ ਤੁਸੀਂ ਹੋ ਨਾ। ਤਾਂ ਕਰਕੇ ਜਦੋਂ ਅਰਦਾਸ ਕੀਤੀ ਜਾਂਦੀ ਹੈ ਨਾ, ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖਾਂ ਨੇ ਅਰਦਾਸ ਕੀਤੀ ਸੀ, ਪਟਿਆਲੇ ਵਾਲੇ ਰਾਜੇ ਨੇ ਲੰਗਰ ਕੀਤਾ, ਨੌਕਰਾਂ ਚਾਕਰਾਂ ਨੇ, ਦਾਸੀਆਂ ਗੋਲਿਆਂ ਨੇ ਬੜੀ ਸੇਵਾ ਕੀਤੀ, ਤੇ ਮਹਾਂਪੁਰਖਾਂ ਨੇ ਫਿਰ ਅਰਦਾਸ ਕੀਤੀ ਕਿ ਹੇ ਗੁਰੂ ਨਾਨਕ ਸਾਹਿਬ, ਦਾਣਾ ਪਾਣੀ ਆਪ ਜੀ ਦਾ, ਟਹਿਲ ਭਾਵਨਾ ਆਪ ਜੀ ਦੇ ਸਿੱਖਾਂ ਸੇਵਕਾਂ ਦੀ, ਲੇਖੇ ਲਾਉਣੀ, ਭੰਡਾਰੇ ਭਰਪੂਰ ਕਰਨੇ। ਇਹ ਸਾਰਾ ਬਚਨ ਕਹਿ ਕੇ ਤੇ ਫਿਰ ਫਤਿਹ ਬੁਲਾਤੀ। ਤੇ ਰਾਜਾ ਕਹਿੰਦਾ ਮਹਾਰਾਜ ਮੇਰੀ ਤੇ ਅਰਦਾਸ ਨਹੀਂ ਕੀਤੀ। ਮਹਾਂਪੁਰਖ ਕਹਿੰਦੇ ਰਾਜਾ ਤੂੰ ਦਾਲ ਪ੍ਰਸ਼ਾਦਾ ਵਰਤਾਇਆ ਹੀ ਨਹੀਂ, ਤੂੰ ਟਹਿਲ ਕਰਦਾ ਤੇ ਤੇਰੀ ਵੀ ਕਰ ਦਿੰਦੇ, ਇਹ ਤਾਂ ਤਾਂ ਟਹਿਲੂਆਂ ਦੀ ਅਰਦਾਸ ਹੈ, ਤੇਰੀ ਅਰਦਾਸ ਕੀ ਕਰੀਏ ਵੀ ਤੂੰ ਦਾਲ ਪ੍ਰਸ਼ਾਦਾ ਜਾਂ ਹੋਰ ਭੋਜਨ ਪਦਾਰਥ ਲਿਆਂਦਾ, ਇਹ ਤੇਰਾ ਹੈ? ਇਹ ਤੇ ਦਾਤਾ ਤਾਂ ਨਿਰੰਕਾਰ ਹੈ, ਪਰਮੇਸ਼ਰ ਦਾ ਸਾਰਾ ਕੁਝ ਦਿੱਤਾ ਹੋਇਆ ਦਾਣਾ ਪਾਣੀ, ਇਸ ਕਰਕੇ ਉਹਦਾ ਦਾਨ ਪੁੰਨ ਫਲ ਫਲਦਾ ਹੈ, ਉਹਨੂੰ ਸੰਤੋਖ ਮਿਲਦਾ ਜਿਹੜਾ ਸਤਿਗੁਰੂ ਦਾ ਦਿੱਤਾ ਹੋਇਆ ਸਭ ਕੁਝ ਸਮਝਦਾ ਹੈ, ਨਿਰੰਕਾਰ ਦਾ ਦਿੱਤਾ ਹੋਇਆ ਸਭ ਕੁਝ ਸਮਝਦਾ, ਤੇ ਫਿਰ ਨਿਮਰਤਾ ਨਾਲ ਦਾਨ ਪੁੰਨ ਕਰਦਾ ਹੈ। ਇਹ ਨਹੀਂ ਕਿ ਜਿਹੜਾ ਲੈਣ ਵਾਲਾ ਉਹਨੂੰ ਸਮਝੇ ਕੰਗਾਲ ਹੈ, ਤੁੱਛ ਹੈ, ਮੇਰੇ ਹੀ ਇਹ ਪਾਲੀ ਤੋਸ਼ਣ ਦੇ ਉੱਤੇ ਪਲ ਰਿਹਾ ਹੈ ਤੇ ਇਹ ਕੀ ਕਰ ਸਕਦਾ ਹੈ, ਐਵੇਂ ਉਹਨੂੰ ਨੀਵਾਂ ਜਿਹਾ ਤੇ ਛੋਟਾ ਜਿਹਾ ਜਾਣਨਾ। ਜਿਹੜਾ ਗੁਰੂ ਕੇ ਸਿੱਖਾਂ ਨੂੰ ਇਉਂ ਜਾਣ ਕੇ ਭੋਜਨ ਛਕਾਵੇ ਨਾ, ਉਹਨੂੰ ਕੱਖ ਨਹੀਂ ਪ੍ਰਾਪਤ ਹੁੰਦਾ।
ਮਹਾਰਾਜ ਜੀ ਨੇ ਕਿਹਾ ਜੇ ਪੰਜਾਂ ਸਿੰਘਾਂ ਨੂੰ ਪ੍ਰਸ਼ਾਦ ਛਕਾਉਣਾ ਤੇ ਸਤਿਗੁਰੂ ਜੀ ਨੇ ਕਿਹਾ ਸਿੱਖਾ ਉਹ ਸਮਝੀ ਕਿ ਸਾਨੂੰ ਤੂੰ ਪ੍ਰਸ਼ਾਦ ਛਕਾਉਣਾ ਹੈ, ਤੇ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਤੂੰ ਸਮਝੇ ਕਿ ਮਹਾਰਾਜ ਗਰੀਬ ਹੈ, ਮੈਂ ਪਾਲੀ ਤੋਸ਼ਣ ਕਰ ਰਿਹਾ, ਤੇ ਤੇਰੀ ਮੱਤ ਵੇਖ ਲੈ ਫਿਰ ਕਿੰਨੀ ਕੁ ਹੈ, ਤੈਨੂੰ ਕੀ ਫਲ ਮਿਲੇਗਾ। ਸਤਿਗੁਰੂ ਤਾਂ ਸ਼ਹਿਨਸ਼ਾਹ ਹਨ, ਇਹ ਸੰਸਾਰ ਦੇ ਤਾਂ ਪਦਾਰਥ ਕੋਈ ਚੀਜ਼ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਤਾਂ ਰਿੱਧੀਆਂ ਸਿੱਧੀਆਂ ਦੇ ਦੇਣ ਵਾਲੇ ਆ ਦਾਤੇ ਸਤਿਗੁਰੂ ਜੀ। ਇਸ ਕਰਕੇ ਸਿੱਖਾਂ ਦੇ ਉੱਤੇ ਸ਼ਰਧਾ ਕਰਨੀ ਇਹੀ ਗੁਰਸਿੱਖੀ ਵਿੱਚ ਨਿਯਮ ਹੈ। ਪ੍ਰਸ਼ਾਦਾ ਛਕਾਉਣਾ, ਸਿਰੋਪਾਓ ਭੇਟ ਕਰਨਾ, ਫਿਰ ਅਦਬ ਨਾਲ ਕਹਿਣਾ ਮਹਾਰਾਜ ਜੀ ਬੜਾ ਮੇਰਾ ਭਲਾ ਕੀਤਾ ਜੇ, ਤਾਰ ਹੀ ਦਿੱਤਾ ਜੇ ਮੈਨੂੰ ਚਰਨ ਪਾ ਕੇ, ਮੇਰੇ ਤੇ ਦ੍ਰਿਸ਼ਟੀ ਪਾ ਕੇ ਨਿਹਾਲ ਹੀ ਕਰ ਦਿੱਤਾ ਜੇ। ਕਈ ਵਾਰੀ ਜਿਨ੍ਹਾਂ ਨੂੰ ਗੁਰਸਿੱਖੀ ਦੀ ਸੋਝੀ ਨਹੀਂ ਹੁੰਦੀ ਉਹ ਵੇਖਣ ਵਾਲੇ ਨਾ ਕਹਿੰਦੇ ਆ ਲੈ ਇਹਦੇ ਵੇਖੋ ਪਾਟੇ ਜੇ ਕੱਪੜੇ ਐ ਤੇ ਤੂੰ ਬਈ ਇਹਨੂੰ ਇੰਨਾ ਪ੍ਰਸ਼ਾਦਾ ਛਕਾ ਕੇ ਸਿਰੋਪਾਓ ਦੇ ਕੇ ਨਾਲ ਮਾਇਆ ਦਾ ਲਿਫਾਫਾ ਦੇ ਕੇ ਫਿਰ ਬੜੀ ਨਿਮਰਤਾ ਨਾਲ ਕਹਿ ਰਿਹਾ ਮਹਾਰਾਜ ਬੜਾ ਬੜਾ ਭਲਾ ਕੀਤਾ ਜੇ। ਕੀ ਭਲਾ ਕੀਤਾ ਤੇ ਰੋਟੀ ਲੱਭ ਗਈ ਇਹਨੂੰ ਚੰਗਾ, ਇਹ ਤਾਂ ਸੋਚਦੇ ਹੋਣੇ ਪ੍ਰਸ਼ਾਦਾ ਛਕਿਆ ਚਲੋ। ਤੇ ਜਿਹਨੂੰ ਸੋਝੀ ਕਹਿੰਦੇ ਨਹੀਂ ਇਹਦੇ ਪਾਟੇ ਕੱਪੜੇ ਨਾ ਵੇਖ, ਇਹਦੇ ਮਸਤਕ ਤੇ ਵੇਖ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦਾ ਕਿਹੋ ਜਿਹਾ ਨੂਰ ਚਮਕਦਾ ਹੈ। ਇਹ ਬਾਣੀ ਦੇ ਪ੍ਰੇਮੀ ਨੇ, ਨਿਤਨੇਮੀ ਨੇ, ਗੁਰੂ ਸਾਹਿਬ ਦਾ ਸਾਜਿਆ ਖਾਲਸਾ ਏ। ਇਹ ਬਾਹਰੋਂ ਨਿਮਰਤਾ ਧਾਰਨ ਕਰਕੇ ਰੱਖਦੇ ਐ। ਜੇ ਇਹਨਾਂ ਨੂੰ ਨਿਮਰਤਾ ਨਾਲ ਸੇਵਾ ਕਰੀਏ ਨਾ ਝੁਕ ਕੇ ਗੁਰੂ ਕੇ ਖਾਲਸੇ ਦੀ, ਤੇ ਬਾਜਾਂ ਵਾਲੇ ਸਤਿਗੁਰੂ ਪ੍ਰਸੰਨ ਹੁੰਦੇ ਐ। ਇਹ ਕੇਵਲ ਸਿੱਖ ਹੀ ਨਹੀਂ, ਇਹ ਸਾਖਸ਼ਾਤ ਆਪ ਹੀ ਸਤਿਗੁਰੂ ਵਰਤ ਰਹੇ ਇਹਨਾਂ ਦੇ ਅੰਦਰ। ਉਹਨੂੰ ਸੰਤੋਖ ਆ ਜਾਂਦਾ ਫਿਰ ਜਿਹੜਾ ਇਹ ਪਹਿਲੇ ਦਰਜੇ ਦੇ ਦਾਨੀ ਹਨ।
ਦੇਣਾ ਕੈ ਵਿਚਾਰ।
ਦੂਜੇ ਦਰਜੇ ਦੇ ਦਾਨੀ ਆ ਜਿਹੜੇ ਦੇਣ ਦਾ, ਦਾਨ ਕਰਨ ਦਾ ਵਿਚਾਰ ਹੀ ਕਰਦੇ ਰਹਿੰਦੇ ਵੀ ਅੱਛਾ ਕਰਾਂਗੇ ਲੰਗਰ, ਚਲੋ ਅੱਛਾ ਨਹੀਂ ਐਤਕੀ ਨਹੀਂ ਅਗਲੇ ਸਾਲ ਕਰਾਂਗੇ, ਚਲੋ ਐਤਕੀ ਵੀ ਲੰਘ ਗਿਆ ਕੋਈ ਨਹੀਂ, ਫਿਰ ਚੰਗੀ ਕਣਕ ਹੋਊਗੀ ਫਿਰ ਚੱਲਾਂਗੇ ਯਾਤਰਾ ਕਰਨ ਹਜ਼ੂਰ ਸਾਹਿਬ, ਫਿਰ ਕਰਾ ਲਾਂਗੇ ਅਖੰਡ ਪਾਠ ਸਾਹਿਬ, ਨਹੀਂ ਚਲੋ ਐਰਕਾਂ ਵਿਆਹ ਆ ਗਿਆ ਭਚੰਗੀ ਦਾ ਫਿਰ ਅਗਲੇ ਸਾਲ ਸਹੀ। ਵਿਚਾਰਾਂ ਹੀ ਕਰਦੇ ਰਹਿੰਦੇ ਆ, ਦਾਨ ਹੁੰਦੇ ਹੀ ਨਹੀਂ, ਪੁੰਨ ਕਰ ਹੀ ਨਹੀਂ ਪਾਉਂਦੇ ਹਨ। ਮਹਾਰਾਜ ਕਹਿੰਦੇ ਭਾਈ ਇਹ ਦੂਜੇ ਦਰਜੇ ਦੇ ਦਾਨੀ ਹਨ ਜਿਹੜੇ ਦੇਣਾ ਕਾ ਵਿਚਾਰ, ਦੇਣ ਦਾ ਵਿਚਾਰ ਹੀ ਇਕੱਲਾ ਕਰਦੇ ਰਹਿੰਦੇ, ਸਕੀਮਾਂ ਘੜਦੇ ਰਹਿੰਦੇ ਆ। ਭਜਨ ਕਰਨ ਵੀ ਬੈਠਣ ਤੇ ਉਦੋਂ ਵੀ ਸਕੀਮਾਂ ਹੀ ਘੜਦੇ ਰਹਿੰਦੇ ਵੀ ਅੱਛਾ ਲੰਗਰ ਲਾਵਾਂਗੇ, ਐਂ ਕਰਾਂਗੇ, ਕਰਨਾ ਕੱਖ ਨਹੀਂ ਹੁੰਦਾ।
ਦੇ ਦੇ ਮੰਗਹਿ ਸਹਸਾ ਗੁਣਾ।
ਤੇ ਤੀਸਰੇ ਦਰਜੇ ਦੇ ਦਾਨੀ ਦੇ ਦੇ ਮੰਗਹਿ, ਦਿੰਦੇ ਆ ਦਾਨ, ਵਸਤਰ ਦਾਨ ਕਰਦੇ ਆ, ਭੋਜਨ ਦਾਨ ਕਰਦੇ ਆ, ਪਰ ਦੇ ਦੇ ਕਰਕੇ ਮੰਗੇ ਮੰਗਦੇ ਆ ਕਿੰਨਾ ਸਹਸਾ ਗੁਣਾ, ਹਜ਼ਾਰ ਗੁਣਾ ਵੱਧ ਮੰਗਦੇ ਆ, ਅਰਦਾਸ ਕਰਾਉਂਦੇ ਆ। ਦੇਖੋ ਜਦੋਂ ਗ੍ਰੰਥੀ ਸਿੰਘਾਂ ਨੂੰ ਪ੍ਰਸ਼ਾਦਾ ਛਕਾਇਆ ਤੇ ਮਾਇਆ ਦਿੱਤੀ ਹੈ ਤਾਂ ਹੈਸੀਅਤ ਉਹਦੀ, ਜੇ ਪਾਰਟੀ ਕਰਾਉਣੀ ਹੋਵੇ ਨਾ, ਸ਼ਰਾਬ ਅਡਾਉਣੀ ਹੋਵੇ, ਤੇ ਫਿਰ ਸਾਧ ਸੰਗਤ ਜੀ ਉੱਥੇ ਲੱਖ ਲੱਖ ਅਮਰੀਕਨ ਡਾਲਰ ਖਰਚ ਦਿੰਦੇ ਆ।
ਤੇ ਜੇ ਸਿੰਘਾਂ ਨੂੰ ਘਰੇ ਪ੍ਰਸ਼ਾਦਾ ਛਕਾਉਣਾ ਹੈ, ਰਾਗੀ ਸਿੰਘਾਂ ਨੂੰ ਭੇਟਾ ਦੇਣੀ ਹੈ, ਕਥਾ ਦੀ ਭੇਟਾ ਦੇਣੀ ਹੈ, ਫਿਰ ਇਹਨਾਂ ਕੋਲ ਮਸਾਂ ਪੰਜਾਹ ਕੁ ਡਾਲਰ ਨਿਕਲਦੇ ਆ ਮਰ ਕੇ ਹੀ। ਅਹੇ ਜੀ ਇੰਨੇ ਕੀ ਜੀ, ਬਸ ਜੀ ਸਰਦਾ ਨਹੀਂ ਜੀ, ਫਿਰ ਇੰਨਾ ਕੀ ਮਸਾਂ ਹੀ। ਤੇ ਸੇਜ ਪ੍ਰਸ਼ਾਦਾ ਵੀ ਛਕਾਉਣ ਤੇ ਉਹਦੇ ਵਿੱਚ ਵੀਹ ਵੀਹ ਇੱਕੀ ਇੱਕੀ ਡਾਲਰ ਪਾ ਕੇ ਲਿਫਾਫਿਆਂ 'ਚ ਦਿੰਦੇ ਆ। ਤੇ ਫਿਰ ਅਰਦਾਸ ਪਤਾ ਕੀ ਕਰਾਉਂਦੇ ਆ? ਮਹਾਰਾਜ ਕਾਰੋਬਾਰਾਂ 'ਚ ਬਹੁਤ ਵਾਧੇ ਹੋਣ, ਜਹਾਜ਼ ਹੀ ਚੱਲ ਪੈਣ ਸਾਡੇ, ਟ੍ਰੇਨਾਂ ਹੀ ਚੱਲ ਪੈਣ, ਫੈਕਟਰੀਆਂ ਹੀ ਚੱਲ ਪੈਣ। ਉਹ ਦਿੱਤੇ ਬਾਬਾ ਜੀ ਨੂੰ ਇੱਕੀ ਡਾਲਰ ਹੈ ਤੇ ਉਹਦੇ 'ਚ ਹੀ ਸਹਸਾ ਗੁਣਾ, ਹਜ਼ਾਰ ਗੁਣਾ ਵੱਧ ਮੰਗਦੇ ਆ ਵੀ ਹੁਣ ਅਮਰੀਕਾ ਦਾ ਰਾਸ਼ਟਰਪਤੀ ਮੈਨੂੰ ਹੀ ਥਾਪ ਕੇ ਜਾਓ, ਇਹ ਅਰਦਾਸ ਕਰਕੇ ਜਾਓ। ਦੱਸੋ, ਇਹ ਸਾਧ ਸੰਗਤ ਜੀ ਤੀਜੇ ਦਰਜੇ ਦੇ ਦਾਨੀ ਹੈ। ਦਿੰਦੇ ਤੇ ਦਾਨ ਤਾਂ ਚਵਾਨੀ ਕੁ ਜਿੰਨਾ ਕਰਦੇ ਆ ਤੇ ਉਹ ਤੋਂ ਹਜ਼ਾਰ ਗੁਣਾ ਮੰਗਦੇ ਆ ਕਿ ਬਾਬਾ ਜੀ ਕਰੋ ਹੁਣ ਅਰਦਾਸ। ਤੇ ਨਾ ਉਹਨੂੰ ਸ਼ਰਧਾ ਹੈ ਦਾਨੀ ਨੂੰ, ਦਾਨ ਕਾਹਦਾ ਕਰਨਾ, ਸ਼ਰਧਾ ਤਾਂ ਹੈ ਹੀ ਨਹੀਂ ਮਨ ਦੇ ਅੰਦਰ। ਜੇ ਸ਼ਰਧਾ ਹੋਵੇ ਤੇ ਉਹਨੂੰ ਵੇਖਣਾ ਚਾਹੀਦਾ ਕਿ ਮੈਂ ਪਾਰਟੀਆਂ ਤੇ ਤੇ ਬਦਫੈਲੀਆਂ ਤੇ ਕਿੰਨੇ ਪੈਸੇ ਉਡਾਉਣਾ ਹਾਂ। ਤੇ ਜਦੋਂ ਗੁਰੂ ਮਹਾਰਾਜ ਦੇ ਰਾਗੀ ਸਿੰਘਾਂ ਦੀ ਸੇਵਾ ਕਰਨੀ ਹੋਵੇ, ਕੀਰਤਨੀਆਂ ਦੀ, ਉਹਨੂੰ ਪਤਾ ਕੀ ਕਹਿੰਦੇ ਆ? ਬਾਬਾ ਜੀ ਲਾਲਚ ਨਹੀਂ ਕਰੀਦਾ, ਤੇ ਤੂੰ ਬਹੁਤ ਸੰਤੋਖੀ। ਉਹਨਾਂ ਦੇ ਬੱਚੇ ਤਾਂ ਸਾਧ ਸੰਗਤ ਜੀ ਜਿਹੜੇ ਆ ਉਹ ਤਨਖਾਹ ਵੀ ਜਿਹੜੀ ਹੈ ਨਾ ਮਸਾਂ ਪੂਰੀ ਕਰਕੇ, ਅੱਜ ਕੱਲ੍ਹ ਤਾਂ ਸਮਾਂ ਹੀ ਏਦਾਂ ਦਾ ਹੈ, ਕਈਆਂ ਕਮੇਟੀਆਂ ਨੇ ਉਹ ਨਿਯਮ ਬਣਾਏ ਆ ਕਿ ਗ੍ਰੰਥੀ ਸਿੰਘ ਦਾ ਜਿਹੜਾ ਕਹਿੰਦੇ ਆ ਜੋ ਵੀ ਉਹਨੂੰ ਮਾਇਆ ਹੁੰਦੀ ਉਹਦੇ ਚੋਂ ਅੱਧੀ ਰੱਖਦੇ ਆ, ਤੇ ਫਿਰ ਉਹਨੇ ਆਪਣਾ ਘਰ ਵੀ ਚਲਾਉਣਾ ਤੇ ਨਾਲ ਫਿਰ ਸਾਧ ਸੰਗਤ ਜੀ ਬੱਚੇ ਵੀ ਪੜ੍ਹਾਉਣੇ। ਫਿਰ ਕਹਿੰਦੇ ਜੀ ਇਹ ਚੋਰੀ ਗ੍ਰੰਥੀ ਨੇ ਗੋਲਕ ਭੰਨ ਲਈ, ਫਿਰ ਕੀ ਕਰੇ ਵਿਚਾਰਾ? ਜਦੋਂ ਤੁਸੀਂ ਵਿਵਸਥਾ ਹੀ ਇਸ ਤਰ੍ਹਾਂ ਦੀ ਬਣਾਤੀ। ਬਿਲਡਿੰਗ ਤਾਂ ਗੁਰਦੁਆਰੇ ਸਾਹਿਬ ਦੇ ਉੱਤੇ ਜੇ ਪੁੱਛੋ ਕਿੰਨੇ ਕੁ ਖਰਚਾ ਕੀਤਾ, ਕਹਿੰਦਾ ਬਾਬਾ ਜੀ ਇਹਦੇ ਤੇ ਤਾਂ ਬਹੁਤ ਮਿਲੀਅਨ ਦੇ ਹਿਸਾਬ ਨਾਲ ਡਾਲਰ ਲੱਗ ਗਏ ਆ। ਤੇ ਗ੍ਰੰਥੀ ਸਿੰਘ ਕਿਹੜਾ ਰੱਖਿਆ? ਇਹ ਜੀ ਪੰਜ ਸੌ ਡਾਲਰ ਤਨਖਾਹ ਤੇ ਰੱਖਿਆ ਹੈ। ਫਿਰ ਉਹਨੂੰ ਉਹੋ ਜਿਹੇ ਗ੍ਰੰਥੀ ਹੋਣਾ ਜਿਹਨੇ ਸੰਥਿਆ ਵੀ ਨਹੀਂ ਕੀਤੀ, ਜਿਹਨੂੰ ਆਪ ਨਹੀਂ ਬਾਣੀ ਪੜ੍ਹਨੀ ਆਉਂਦੀ, ਉਹਨੂੰ ਤੁਹਾਡੇ ਬੱਚਿਆਂ ਨੂੰ ਕੀ ਸਿਖਾਉਣੀ ਹੈ? ਗ੍ਰੰਥੀ ਲੋੜਦੇ ਆ ਕਿ ਪੰਜ ਸੌ ਵਾਲਾ ਮਿਲੇ, ਤੇ ਫਿਰ ਸਾਧ ਸੰਗਤ ਜੀ ਉਹਨੂੰ ਕੀ ਸਿਖਾਉਣਾ ਹੈ ਫਿਰ? ਕਿਉਂਕਿ ਉਹਦੇ ਲਈ ਨਾ ਤਾਂ ਇਹੋ ਜਿਹੀ ਵਿਵਸਥਾ ਸਮਾਜ ਦੀ ਰਹੀ ਹੈ ਤੇ ਅੱਗੇ ਉਹੋ ਜਿਹੀ ਫਿਰ ਗ੍ਰੰਥੀ ਵੀ ਬਣ ਗਏ ਜਿਨ੍ਹਾਂ ਨੂੰ ਕੋਈ ਗੁਰਮਤਿ ਦੀ ਸੋਝੀ ਹੈ ਨਹੀਂ। ਦੋਵਾਂ ਪਾਸਿਆਂ ਤੋਂ ਕੰਮ ਭ੍ਰਸ਼ਟ ਹੋ ਗਿਆ ਹੈ। ਜਿਹੜੇ ਪੈਸੇ ਦੂਜੇ ਥਾਵਾਂ ਤੇ ਬੜਾ ਖਰਚਦੇ ਆ ਤੇ ਫਿਰ ਸਾਧ ਸੰਗਤ ਜੀ ਉੱਥੇ ਆ ਕਰਕੇ ਬਹੁਤ ਜ਼ਿਆਦਾ ਕੰਜੂਸ ਹੋ ਜਾਂਦੇ ਆ। ਚੰਗਿਆਈ ਆਲਕ ਕਰੈ, ਬੁਰਿਆਈ ਹੋਵੈ ਸੇਰ। ਬੁਰਾ ਕੰਮ ਕਰਨਾ ਕਹਿੰਦੇ ਉਹ ਸਾਡੇ ਵਰਗਾ ਕੌਣ ਹੈ, ਨੱਕ ਰਹਿਣੀ ਚਾਹੀਦੀ ਹੈ, ਬਹਾ ਦਿਆਂਗੇ ਪਾਣੀ ਵਾਂਗੂ ਪੈਸਾ। ਤੇ ਜੇ ਚੰਗਾ ਕਰਮ ਕਰਨਾ ਹੈ, ਕੋਈ ਕਥਾ ਕੀਰਤਨ ਦੀ ਭੇਟਾ ਦੇਣੀ ਹੈ, ਕਹਿੰਦੇ ਨਾ ਮਹਾਰਾਜ ਬਸ ਇੰਨਾ ਕੁ ਬਲ ਹੀ ਨਹੀਂ ਪੈਂਦਾ ਤੇ ਕੀ ਕਰੀਏ, ਇੰਨੇ ਜੋਗੇ ਹੀ ਆ।
ਇਹ ਮਹਾਰਾਜ ਕਹਿੰਦੇ ਭਾਈ ਜਿਹੜੇ ਦਾਨੀ ਹਨ ਨਾ, ਉਹ ਦਿੰਦੇ ਤੇ ਹੈ, ਦਾਨ ਤਾਂ ਕਰਦੇ ਆ, ਤੀਜੇ ਦਰਜੇ ਦੇ ਦਾਨੀ ਉਹਨਾਂ ਨੂੰ ਤਾਂ ਕਿਹਾ, ਕਿਉਂਕਿ ਫਿਰ ਸਹਸਾ ਗੁਣਾ ਮੰਗਦੇ ਆ ਹਜ਼ਾਰ ਗੁਣਾ ਜ਼ਿਆਦਾ ਕਿ ਬਾਬਾ ਜੀ ਸਾਡੇ ਲਈ ਬਹੁਤੀ ਵੱਡੀ ਅਰਦਾਸ ਕਰੋ।
ਸੋਭ ਕਰੇ ਸੰਸਾਰ।
ਤੇ ਚੌਥੇ ਦਰਜੇ ਦੇ ਦਾਨੀ ਹੈ, ਉਹ ਦਾਨ ਕਰਕੇ ਇੱਛਾ ਲੋੜਦੇ ਆ ਵੀ ਸੰਸਾਰ ਵਿੱਚ ਮੇਰੇ ਨਾਂ ਦੇ ਹੀ ਨਾਅਰੇ ਵੱਜਣ ਹੁਣ, ਤੇ ਜਿੱਥੇ ਮੈਂ ਜਾਵਾਂ ਮੇਰੇ ਗਲ 'ਚ ਹੀ ਹਾਰ ਪੈਣ, ਮੇਰੀਆਂ ਹੀ ਤਖਤੀਆਂ ਲੱਗੀਆਂ ਹੋਣ ਕਿ ਮਾਨਯੋਗ ਫਲਾਨਾ ਫਲਾਨਾ ਜੀ ਨੇ ਨੀਂਹ ਪੱਥਰ ਰੱਖਿਆ, ਇਹ ਸਾਰੀ ਬਿਲਡਿੰਗ ਉਹਨਾਂ ਨੇ ਬਣਾਈ ਹੈ। ਆਪਣੇ ਨਾਮ ਦੇ ਪੱਥਰ ਲਵਾ ਲਵਾ ਕੇ, ਹਾਰ ਪਵਾ ਪਵਾ ਕਰਕੇ ਬੜੇ ਜਕਾਰੇ ਛਡਾਉਂਦੇ ਆ। ਮਹਾਰਾਜ ਕਹਿੰਦੇ ਉਹ ਲੋੜਦੇ ਆ ਵੀ ਸੋਭ ਕਰੇ ਸੰਸਾਰ, ਸੰਸਾਰ ਸਾਡੀ ਸੋਭਾ ਕਰੇ, ਸਾਡਾ ਮਾਣ ਕਰਨਾ ਕਰੇ ਬਹੁਤ ਜ਼ਿਆਦਾ। ਇਹ ਚੌਥਾ ਦਰਜਾ ਦਾਨੀਆਂ ਦਾ।
ਚੋਰਾ ਜਾਰਾ ਤੈ ਕੂੜਿਆਰਾ।
ਮਹਾਰਾਜ ਜੀ ਹੁਣ ਦੱਸਦੇ ਆ ਕਿ ਸੰਸਾਰ ਦੇ ਅੰਦਰ ਜਿਹੜੇ ਜੀਵ ਬਦਫੈਲੀਆਂ ਕਰਦੇ ਉਹ ਕਿਹੋ ਜਿਹੇ ਆ, ਹੋਰ ਉਹਨਾਂ ਦੀ ਵੀ ਸਦਗਤੀ ਨਹੀਂ ਹੁੰਦੀ।